ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ ਅੱਜ ਤੁਹਾਡੇ ਲਈ ਬਹੁਤ ਵਧੀਆ ਕਹਾਣੀ ਲੈ ਕੇ ਆਇਆ। ਇਹ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਨਿੱਕੀ ਨਿੱਕੀ ਗੱਲ ਤੋਂ, ਛੋਟੀ ਛੋਟੀ ਗੱਲ ਤੋਂ ਬਹੁਤ ਵੱਡੇ ਵੱਡੇ ਨੁਕਸਾਨ ਕਰ ਲੈਂਦੇ ਆ। ਮਾੜੀ ਮਾੜੀ ਗੱਲ ਜਰਦੇ ਨਹੀਂ, ਗੱਲ ਸਹਿੰਦੇ ਨਹੀਂ ਤੇ ਵੱਡੇ ਵੱਡੇ ਨੁਕਸਾਨ ਕਰ ਲੈਂਦੇ ਆ। ਕਈ ਲੋਕ ਤਾਂ ਆਪਣੀ ਜਾਨ ਵੀ ਗਵਾ ਲੈਂਦੇ ਆ ਛੋਟੀ ਜਿਹੀ ਗਲਤੀ ਦੇ ਕਾਰਨ। ਸੋ ਬਹੁਤ ਵਧੀਆ ਕਹਾਣੀ ਆ ਦੋਸਤੋ, ਸ਼ੁਰੂ ਕਰਦੇ ਆ ਆਪਾਂ। ਪਰ ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ। ਇੱਕ ਪਿੰਡ ਵਿੱਚ ਦੋਸਤੋ ਦੋ ਦੋਸਤ ਹੁੰਦੇ ਆ ਜਿਨ੍ਹਾਂ ਦੀ ਬਹੁਤ ਹੀ ਗੂੜ੍ਹੀ ਦੋਸਤੀ ਹੁੰਦੀ ਹੈ, ਜਿਗਰੀ ਦੋਸਤ ਜਿਹਨੂੰ ਆਪਾਂ ਕਹਿ ਦਈਏ। ਉਹ ਹਰ ਥਾਂ ਤੇ ਇਕੱਠੇ ਹੀ ਜਾਂਦੇ ਆ, ਜਿੱਥੇ ਕਿਤੇ ਵੀ ਜਾਣਾ, ਖੇਡਣਾ ਕਰਨਾ ਉਹਨਾਂ ਨੇ ਇਕੱਠੇ ਹੀ ਜਾਂਦੇ ਆ। ਸਕੂਲ ਵੀ ਇਕੱਠੇ ਹੀ ਜਾਂਦੇ ਆ ਤੇ ਸਕੂਲੋਂ ਇਕੱਠੇ ਹੀ ਵਾਪਸ ਘਰ ਆਉਂਦੇ ਆ। ਇੱਕ ਦਿਨ ਉਹਨਾਂ ਨੇ ਇੱਕ ਪਿੰਡ ਤੋਂ ਦੂਜੇ ਪਿੰਡ ਜਾਣਾ ਹੁੰਦਾ ਤੇ ਉਹ ਆਪਣੇ ਘਰੋਂ ਨਿਕਲ ਜਾਂਦੇ ਆ ਤੇ ਰਸਤੇ ਵਿੱਚ ਇੱਕ ਨਦੀ ਪੈਂਦੀ ਹੁੰਦੀ ਆ। ਉਹਨਾਂ ਨੂੰ ਉਹ ਨਦੀ ਪਾਰ ਕਰਕੇ ਦੂਜੇ ਪਿੰਡ ਜਾਣਾ ਪੈਂਦਾ ਤੇ ਨਦੀ ਨੂੰ ਪਾਰ ਕਰਨ ਦੇ ਲਈ ਉਹ ਕਿਸ਼ਤੀ ਦਾ ਸਹਾਰਾ ਲੈਂਦੇ ਆ। ਦੋਨੇ ਜਾਣੇ ਕਿਸ਼ਤੀ ਦੇ ਵਿੱਚ ਬੈਠ ਜਾਂਦੇ ਆ ਤੇ ਚੱਪੂ ਮਾਰ ਕੇ, ਚੱਪੂ ਦੇ ਨਾਲ ਕਿਸ਼ਤੀ ਤੋਂ ਅੱਗੇ ਜਾਂਦੇ ਆ। ਕਾਫੀ ਜਦੋਂ ਟਾਈਮ ਸਮੇਂ ਬਾਅਦ ਕਿਸ਼ਤੀ ਅੱਗੇ ਜਾਂਦੀ ਆ ਤਾਂ ਕਿਸ਼ਤੀ ਦੇ ਅੱਗੇ ਜਾਣ ਤੋਂ ਬਾਅਦ ਦੋਨਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ। ਦੋਵੇਂ ਦੋਸਤਾਂ ਦੀ ਆਪਸ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ ਤੇ ਉਹ ਬਹਿਸ ਇੰਨੀ ਵੱਧ ਜਾਂਦੀ ਆ ਕਿ ਇੱਕ ਦੋਸਤ ਨੂੰ ਗੁੱਸਾ ਆ ਜਾਂਦਾ ਜਿਹੜਾ ਚੱਪੂ ਚਲਾਉਂਦਾ ਹੁੰਦਾ ਕਿਸ਼ਤੀ ਵਿੱਚ। ਉਹਨੂੰ ਜਦੋਂ ਗੁੱਸਾ ਆਉਂਦਾ ਤਾਂ ਜਿਹੜਾ ਚੱਪੂ ਹੁੰਦਾ ਕਿਸ਼ਤੀ ਚਲਾਉਣ ਵਾਲਾ, ਉਹਨੂੰ ਕਿਸ਼ਤੀ ਦੇ ਵਿੱਚ ਫਰਸ਼ 'ਚ ਮਾਰਦਾ। ਜਦੋਂ ਮਾ ਫਰਸ਼ ਵਿੱਚ ਮਾਰਦਾ ਗੁੱਸੇ ਦੇ ਵਿੱਚ ਆ ਕੇ ਤਾਂ ਫਰਸ਼ ਦੇ ਵਿੱਚ ਸੁਰਾਖ ਹੋ ਜਾਂਦਾ ਤੇ ਉਹ ਸੁਰਾਖ ਦੇ ਨਾਲ ਜਿਹੜਾ ਸਮੁੰਦਰ ਵਿੱਚੋਂ, ਨਦੀ ਵਿੱਚੋਂ ਪਾਣੀ ਹੁੰਦਾ, ਉਹ ਪਾਣੀ ਕਿਸ਼ਤੀ ਵਿੱਚ ਭਰਨਾ ਸ਼ੁਰੂ ਹੋ ਜਾਂਦਾ। ਜਦੋਂ ਕਿਸ਼ਤੀ ਵਿੱਚ ਪਾਣੀ ਭਰਨਾ ਸ਼ੁਰੂ ਹੁੰਦਾ ਤਾਂ ਦੂਜਾ ਦੋਸਤ ਕਹਿੰਦਾ ਕਿ ਯਾਰ ਤੂੰ ਇਹ ਕੀ ਕੰਮ ਕਰ ਦਿੱਤਾ, ਹੁਣ ਤਾਂ ਆਪਣੀ ਦੋਨਾਂ ਦੀ ਜਾਨ ਖਤਰੇ ਵਿੱਚ ਆ ਤੇ ਕਿਸ਼ਤੀ ਵਿੱਚ ਪਾਣੀ ਭਰ ਜਾਵੇਗਾ, ਮੈਨੂੰ ਤਾਂ ਤੈਰਨਾ ਵੀ ਨਹੀਂ ਆਉਂਦਾ, ਹੁਣ ਆਪਾਂ ਕੀ ਕਰਾਂਗੇ? ਤਾਂ ਜਿਹਨੇ ਚੱਪੂ ਮਾਰਿਆ ਹੁੰਦਾ ਕਿਸ਼ਤੀ ਵਿੱਚ ਉਹ ਕਹਿੰਦਾ ਕਿ ਮੇਰੇ ਤੋਂ ਅਣਜਾਣੇ ਵਿੱਚ ਗਲਤੀ ਹੋ ਗਈ ਯਾਰ ਤੇ ਮੈਨੂੰ ਮਾਫ ਕਰ ਦੇ ਕਿਰਪਾ ਕਰਕੇ, ਪਰ ਮੈਂ ਤੈਨੂੰ ਮਰਨ ਨਹੀਂ ਦਿੰਦਾ, ਮੈਨੂੰ ਤੈਰਨਾ ਆਉਂਦਾ, ਮੈਂ ਤੇਰੀ ਜਾਨ ਬਚਾ ਲਵਾਂਗਾ। ਉਹ ਦੋਨੇ ਜਾਣੇ ਜਦੋਂ ਕਿਸ਼ਤੀ ਵਿੱਚ ਪਾਣੀ ਭਰ ਜਾਂਦਾ, ਕਿਸ਼ਤੀ ਡੁੱਬ ਜਾਂਦੀ ਆ, ਪਰ ਉਹ ਦੋਨੇ ਦੋਸਤ ਬੜੀ ਹੀ ਮੁਸ਼ਕਲ ਦੇ ਨਾਲ ਜਾਨ ਬਚਾ ਕੇ ਕਿਨਾਰੇ ਤੇ ਪਹੁੰਚ ਜਾਂਦੇ ਆ। ਤੇ ਜਦੋਂ ਕਿਨਾਰੇ ਤੇ ਪਹੁੰਚ ਜਾਂਦੇ ਆ ਤੇ ਉਹ ਦੂਜਾ ਦੋਸਤ ਉਹਦਾ ਬੋਲਦਾ ਕਿ ਦੇਖ ਲਾ ਹੁਣ ਤੇਰੀ ਇੱਕ ਛੋਟੀ ਜਿਹੀ ਗਲਤੀ, ਆਪਣੀ ਇੰਨੀ ਨਿੱਕੀ ਜਿਹੀ ਗਲਤੀ ਸੀ, ਤੂੰ ਉਹ ਜਰ ਨਹੀਂ ਹੋਈ ਤੇਤੋਂ, ਤੂੰ ਗੁੱਸੇ ਵਿੱਚ ਆ ਕੇ ਇੱਕਦਮ ਕਿਸ਼ਤੀ 'ਚ ਸੁਰਾਖ ਕਰਤਾ ਜਿਹਦੇ ਨਾਲ ਆਪਣੀ ਦੋਨਾਂ ਦੀ ਜਾਨ ਖਤਰੇ ਵਿੱਚ ਪੈ ਜਾਣੀ ਸੀ, ਹੁਣ ਦੇਖ ਲਾ ਆਪਾਂ ਮਸਾਂ ਬਚੇ ਆ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਨਿੱਕੀ ਨਿੱਕੀ ਗੱਲ ਦੇ ਵਿੱਚ ਬਹਿਸ ਕਰਕੇ ਉਸ ਦੇ ਵਿੱਚ ਵੱਡੇ ਵੱਡੇ ਆਪਾਂ ਨੂੰ ਨੁਕਸਾਨ ਕਰਵਾ ਲੈਂਦੇ ਆ। ਇਹ ਨਹੀਂ ਕਰਵਾਉਣਾ ਚਾਹੀਦਾ। ਛੋਟੀ ਛੋਟੀ ਗੱਲ ਨੂੰ ਜਰਨਾ ਸਿੱਖੋ। ਕਦੇ ਵੀ ਮਾੜੀ ਮਾੜੀ ਗੱਲ ਤੋਂ ਵੱਡੀਆਂ ਗੱਲਾਂ, ਵੱਡੀਆਂ ਜ਼ਿਆਦਾ ਗੱਲਾਂ ਬਣਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਨੁਕਸਾਨ ਨਾ ਕਰੋ। ਕਈ ਲੋਕ ਤਾਂ ਹੱਦ ਇੱਥੋਂ ਤੱਕ ਹੋ ਜਾਂਦੀ ਆ ਕਿ ਆਪਦੀ ਜ਼ਿੰਦਗੀ ਨੂੰ ਵੀ ਛੋਟੀ ਜਿਹੀ ਗੱਲ ਹੁੰਦੀ ਆ ਜਿਸ ਦੇ ਕਾਰਨ ਉਹਨਾਂ ਦੀ ਜ਼ਿੰਦਗੀ ਜਾਨ ਵੀ ਚਲੀ ਜਾਂਦੀ ਆ ਉਹਨਾਂ ਦੀ।
ਸੋ ਦੋਸਤੋ, ਕਈ ਵਾਰ ਆਪਾਂ ਜਦੋਂ ਨਿੱਕੀ ਨਿੱਕੀਆਂ ਗਲਤੀਆਂ ਕਰਦੇ ਹਾਂ, ਆਪਾਂ ਕਹਿੰਦੇ ਯਾਰ ਕੋਈ ਗੱਲ ਨਹੀਂ, ਇਹ ਕਿੱਡੀ ਕੁ ਗਲਤੀ ਆ। ਪਰ ਨਹੀਂ, ਜਦੋਂ ਆਪਾਂ ਛੋਟੀਆਂ-ਛੋਟੀਆਂ ਗਲਤੀਆਂ ਕਰਦੇ ਹਾਂ, ਉਹ ਆਪਣੀ ਆਦਤ ਬਣ ਜਾਂਦੀ ਆ ਤੇ ਇਹੀ ਆਦਤ ਅੱਗੇ ਜਾ ਕੇ ਬਹੁਤ ਹੀ ਵੱਡੀ ਮੁਸੀਬਤ ਬਣ ਜਾਂਦੀ ਆ ਆਪਣੇ ਲਈ। ਸੋ ਦੋਸਤੋ, ਕਹਿੰਦੇ ਆ ਨਾ ਕਿ ਆਪਾਂ ਨੂੰ ਜ਼ਿੰਦਗੀ ਵਿੱਚ ਜੋ ਠੋਕਰਾਂ ਨੇ ਉਹ ਨਿੱਕੇ ਨਿੱਕੇ ਪੱਥਰਾਂ ਤੋਂ ਲੱਗਦੀਆਂ, ਨਾ ਕਿ ਪਹਾੜਾਂ ਤੋਂ। ਸੋ ਆਪਣੀ ਜ਼ਿੰਦਗੀ ਵਿੱਚ ਛੋਟੀ-ਛੋਟੀ ਗਲਤੀਆਂ ਤੋਂ ਗੁੱਸਾ ਨਾ ਕਰਿਆ ਕਰੋ, ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।